ਇਸ ਇਲਾਕੇ ਵਿੱਚ ਸੱਤ ਸੱਤ ਫੁੱਟ ਪਾਣੀ ਚੜ ਗਿਆ ਸੀਗਾ, ਤਾਂ ਕਾਫੀ ਨੁਕਸਾਨ ਇਸ ਇਲਾਕੇ ਵਿੱਚ ਲੋਕਾਂ ਦਾ ਹੋਇਆ। ਲੋਕਾਂ ਦੇ ਘਰਾਂ ਦਾ ਨੁਕਸਾਨ, ਡੰਗਰਾਂ ਦਾ ਨੁਕਸਾਨ, ਫਰਨੀਚਰ ਜਿਹੜਾ ਆ ਉਹ ਉਹ ਖਰਾਬ ਹੋ ਚੁੱਕਿਆ, ਬੱਚਿਆਂ ਦੀ ਕਿਤਾਬਾਂ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਨੇ।
ਸਾਡਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਸਾਡੇ ਪਸ਼ੂ ਵੀ ਸਾਰੇ ਰੁੜ ਗਏ ਆ, ਫਰਨੀਚਰ we A to Z ਖਤਮ ਹੋ ਗਿਆ ਹੈ, ਸਾਡੇ ਬਿਸਤਰੇ, ਪੇਟੀਆਂ ਸਭ ਕੁਝ ਬਰਬਾਦ ਹੋ ਗਿਆ ਹੈ।
ਘਰ ਸਾਡੇ ਬਿਲਕੁਲ ਅਨਾਜ ਨਹੀਂ ਖਾਣ ਵਾਸਤੇ, ਜਿਹੜਾ ਹੈਗਾ ਸੀ ਉਹ ਵੀ ਮਤਲਬ ਕਿ ਖਰਾਬ ਹੋ ਗਿਆ। ਹੁਣ ਫਸਲ ਕੀ ਅੱਗੇ ਅਸੀਂ ਪੰਜ ਸਾਲ ਤੱਕ ਅਜੇ ਅਸੀਂ ਪੈਰਾਂ ਤੇ ਸਟੈਂਡ ਨਹੀਂ ਹੋ ਸਕਦੇ, ਜਿਹੜੀ ਫਸਲ ਵੀ ਸਹੀ ਤਰ੍ਹਾਂ ਪੈਲੀਆਂ 'ਚ ਲਿਆ ਸਕਦੇ।
ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਜਿੱਥੇ ਪੂਰੇ ਹਿਮਾਚਲ, ਪੰਜਾਬ, ਜੇ ਕੇ ਦੇ ਵਿੱਚ ਕਾਫੀ ਲੋਕਾਂ ਨੂੰ ਨੁਕਸਾਨ ਹੋਇਆ, ਤਾਂ ਅਸੀਂ ਪਠਾਨਕੋਟ ਦੇ ਸਰਹੱਦੀ ਖੇਤਰ ਦੇ ਵਿੱਚ ਮੌਜੂਦ ਹੈਗੇ ਹਾਂ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਤੁਸੀਂ ਇਹ ਇਹ ਤੁਸੀਂ ਡੇਰਾ ਦੇਖ ਰਹੇ ਹੋ, ਇਸ ਇਲਾਕੇ ਵਿੱਚ ਸੱਤ ਸੱਤ ਫੁੱਟ ਪਾਣੀ ਚੜ ਗਿਆ ਸੀਗਾ, ਤਾਂ ਕਾਫੀ ਨੁਕਸਾਨ ਇਸ ਇਲਾਕੇ ਵਿੱਚ ਲੋਕਾਂ ਦਾ ਹੋਇਆ। ਲੋਕਾਂ ਦੇ ਘਰਾਂ ਦਾ ਨੁਕਸਾਨ, ਡੰਗਰਾਂ ਦਾ ਨੁਕਸਾਨ, ਫਰਨੀਚਰ ਜਿਹੜਾ ਆ ਉਹ ਉਹ ਖਰਾਬ ਹੋ ਚੁੱਕਿਆ, ਬੱਚਿਆਂ ਦੀ ਕਿਤਾਬਾਂ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਨੇ। ਪਰਿਵਾਰਿਕ ਜਿਹੜੇ ਬੱਚੇ ਨੇ ਉਹ ਅੱਜ ਸਕੂਲ ਗਏ ਨੇ, ਸਕੂਲ ਵੱਲੋਂ ਵਰਦੀ ਜਿਹੜੀ ਹੈ ਮੁਹੱਈਆ ਕਰਾਈ ਗਈ ਹੈ ਔਰ ਨਾਲ ਦੀ ਨਾਲ ਜਿਹੜੇ ਸਕੂਲ ਦੀ ਕਿਤਾਬਾਂ ਜਿਹੜੀਆਂ ਬੱਚਿਆਂ ਦੀ ਖਰਾਬ ਹੋਈਆਂ ਸੀਗੀਆਂ, ਸਕੂਲ ਵੱਲੋਂ ਮੁਹੱਈਆ ਕਰਾਈਆਂ ਗਈਆਂ ਨੇ। ਕਿੰਨੇ ਦਿਨਾਂ ਬਾਅਦ ਅੱਜ ਬੱਚੇ ਜਿਹੜੇ ਸਕੂਲ ਗਏ ਨੇ, ਪਰਿਵਾਰਿਕ ਮੈਂਬਰਾਂ ਨੇ ਸਾਡੇ ਨਾਲ ਗੱਲਬਾਤ ਸਾਂਝੀ ਕਰਦੇ ਦੱਸਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਹੋਣਾ ਵੱਲੋਂ ਵੀ ਲੋਕਾਂ ਦੀ ਆ ਕੇ ਬਾਂਹ ਜਿਹੜੀ ਫੜੀ ਗਈ ਹੈ, ਲੋਕਾਂ ਦਾ ਕਾਫੀ ਸਹਿਯੋਗ ਕੀਤਾ ਗਿਆ ਔਰ ਪ੍ਰਸ਼ਾਸਨ ਵੱਲੋਂ ਅ, ਕਾਫੀ ਮਦਦ ਜਿਹੜੀ ਲੋਕਾਂ ਦੀ ਕੀਤੀ ਜਾ ਰਹੀ ਹੈ। ਪਰਿਵਾਰਿਕ ਮੈਂਬਰਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਕੁਦਰਤੀ ਵਿਪਤਾ ਦੇ ਬਾਰੇ।
ਪਰਮਜੀਤ, ਪਿੰਡ ਤਾਸ਼। ਸਾਡਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਸਾਡੇ ਪਸ਼ੂ ਵੀ ਸਾਰੇ ਰੁੜ ਗਏ ਆ, ਫਰਨੀਚਰ we A to Z ਖਤਮ ਹੋ ਗਿਆ ਏ, ਸਾਡੇ ਬਿਸਤਰੇ, ਪੇਟੀਆਂ ਸਭ ਕੁਝ ਬਰਬਾਦ ਹੋ ਗਿਆ ਏ, ਫਸਲਾਂ ਤੱਕ ਵੀ ਬਰਬਾਦ ਹੋ ਗਈਆਂ। ਪਾਣੀ ਆਇਆ ਏ, ਅਸੀਂ ਤਾਂ ਆਪਣੀ ਬਸ ਜਾਨ ਹੀ ਬਚਾਈ ਆ ਬੜੇ ਔਖੇ ਤਰੀਕੇ ਨਾਲ, ਤੇ ਨੁਕਸਾਨ ਤਾਂ ਹੋਣਾ ਤੁਹਾਡੇ ਸਾਹਮਣੇ ਹੀ ਆ ਜਿੰਨਾ ਵੀ ਹੋਇਆ, A to Z ਸਾਰਾ ਹੀ ਕੁਝ ਖਤਮ ਹੋ ਗਿਆ ਏ। ਬੱਚਿਆਂ ਦੇ ਵੀ ਵਿਚਾਰੇ ਦੀ ਕਿਤਾਬਾਂ, ਬੈਗ ਸਭ ਕੁਝ ਬਰਬਾਦ ਹੋ ਗਿਆ। ਟੋਟਲ ਅੱਠ ਘਰ ਆ, ਸਾਰਿਆਂ ਦੇ ਘਰਾਂ 'ਚ ਛੇ ਛੇ ਸੱਤ ਸੱਤ ਫੁੱਟ ਪਾਣੀ ਆਇਆ।
ਕਰਮਜੀਤ ਕੌਰ, ਪਿੰਡ ਤਾਸ਼। ਨੁਕਸਾਨ ਸਾਡਾ ਮਤਲਬ ਕਿ ਪਸ਼ੂਆਂ ਦਾ ਨੁਕਸਾਨ ਹੋਇਆ, ਸਾਡਾ ਫਰਨੀਚਰ ਸਾਰਾ ਹੋ ਗਿਆ, ਜ਼ਮੀਨ ਪੈਲੀ ਦਾ ਫਸਲ ਸਾਡੀ ਸਾਰੀ ਬਰਬਾਦ ਹੋ ਗਈ ਆ। ਘਰ ਸਾਡੇ ਬਿਲਕੁਲ ਅਨਾਜ ਨਹੀਂ ਖਾਣ ਵਾਸਤੇ, ਜਿਹੜਾ ਹੈਗਾ ਸੀ ਉਹ ਵੀ ਮਤਲਬ ਕਿ ਖਰਾਬ ਹੋ ਗਿਆ। ਹਾਂ, ਮਤਲਬ ਕਿ ਪਾਣੀ ਆਉਣ ਨਾਲ ਅਸੀਂ ਸਿਰਫ ਆਪਣੀ ਜਾਨ ਬਚਾ ਕੇ ਨਿਕਲੇ ਆ। ਸਾਡੇ ਬੱਚਿਆਂ ਦੇ ਕੱਪੜੇ, ਬਿਸਤਰੇ ਸਾਡੇ ਸਭ ਖਰਾਬ ਹੋ ਗਏ। ਸਕੂਲ ਕੱਲ੍ਹ ਤੋਂ ਜਾਣ ਲੱਗੇ, ਉਹ ਵੀ ਸਕੂਲ ਵਾਲਿਆਂ ਨੇ ਯੂਨੀਫਾਰਮ ਵਗੈਰਾ ਦਿੱਤੀ ਆ ਤਾਂ ਬੱਚੇ ਜਾਣ ਲੱਗੇ, ਬੁੱਕਸ ਵਗੈਰਾ ਮਿਲੀ ਉਹਨਾਂ ਨੂੰ ਸਕੂਲੋਂ। ਫਸਲ ਦਾ ਕਮਾਦ, ਝੋਨਾ, ਪੱਠੇ, ਡੰਗਰਾਂ ਦਾ ਚਾਰਾ ਸਾਰਾ ਕੁਝ ਬਰਬਾਦ ਹੋ ਗਿਆ, ਸਾਰਾ ਕੁਝ ਤਬਾਹ ਹੋ ਗਿਆ, ਕੁਛ ਨਹੀਂ ਆ। ਹੁਣ ਫਸਲ ਕੀ ਅੱਗੇ ਅਸੀਂ ਪੰਜ ਸਾਲ ਤੱਕ ਅਜੇ ਅਸੀਂ ਪੈਰਾਂ ਤੇ ਸਟੈਂਡ ਨਹੀਂ ਹੋ ਸਕਦੇ, ਜਿਹੜੀ ਫਸਲ ਵੀ ਸਹੀ ਤਰ੍ਹਾਂ ਪੈਲੀਆਂ 'ਚ ਲਿਆ ਸਕਦੇ, ਜਿੰਨਾ ਉਹਦੇ ਤੇ ਰੇਤਾ ਤੇ ਮਤਲਬ ਮਿੱਟੀ ਚੜ ਗਈ ਹੈ। ਅਜੇ ਤੇ ਨਹੀਂ ਕੁਛ ਵੀ, ਅਜੇ ਤੇ ਉਵੇਂ ਹੀ ਆ, ਪੈਲੀਆਂ 'ਚ ਥੋੜਾ ਪਾਣੀ ਖੜਿਆ ਅਜੇ, ਥੋੜੀ ਰੇਤਾ, ਅਜੇ ਕੁਛ ਨਹੀਂ ਕਰ ਰਹੀ।